ਸੁਪਨੇ ਨੂੰ ਸੁਪਨੇ ਚ ਵੱਟ ਕੇ ਹਕੀਕਤਾਂ ਬਣਾ ਲਵੇ ਕਿਧਰੇ। ਸੁਪਨੇ ਨੂੰ ਸੁਪਨੇ ਚ ਵੱਟ ਕੇ ਹਕੀਕਤਾਂ ਬਣਾ, ਕਿਤੇ ਨੀ ਤੇਰਾ ਰੁਤਬਾ।
ਹਰ ਸਾਹ ਨਾਲ ਚੇਤਾ ਤੇਰਾ ਆਊਗਾ। ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਝ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ। ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਝ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ। ਜੇਬ ਵਿੱਚ ਪਾ ਲਵੇ, ਆਜਾ ਬੱਲਾ ਨਾਲ ਜਿੱਤਦਾ ਪਕਾ ਲਵੇ। ਮੈਂ ਵੀ ਆਉਂਦੀ ਆ ਬਦਨਾਮੀ ਵਾਂਗੂ ਚੜ੍ਹ ਕੇ, ਵੇ ਦੱਸ ਕਿੱਥੋਂ ਠੱਲ ਲਏਗਾ।
ਚਲੋ।
ਨਖਰੇ ਦੀ ਕੰਧ ਤੇ ਤਾਂ ਟੱਪੀ ਨੀ ਹੋ ਜਾਣੀ, ਜ਼ਿੰਮੇਵਾਰੀ ਜੱਟੀ ਵਾਲੀ ਚੱਕੀ ਨੀ ਹੋ ਜਾਣੀ। ਨਖਰੇ ਦੀ ਕੰਧ ਤੇ ਤਾਂ ਟੱਪੀ ਨੀ ਹੋ ਜਾਣੀ, ਜ਼ਿੰਮੇਵਾਰੀ ਜੱਟੀ ਵਾਲੀ ਚੱਕੀ ਨੀ ਹੋ ਜਾਣੀ। ਮੇਰਾ ਸੋਨਾ ਵੀ ਹੁੰਦਾ ਏ ਲੋਕ ਵੇ, ਕਿੱਥੋਂ ਵੇ ਟੱਲ ਲਏਗਾ। ਸੂਟ ਪਾਉਂਦੀ ਆ ਮੈਂ ਪੌਣੇ ਪੌਣੇ ਲੱਖ ਦੇ, ਵੇ ਤੂੰ ਕਿੱਥੋਂ ਝੱਲ ਲਏਗਾ। ਸੂਟ ਪਾਉਂਦੀ ਆ ਮੈਂ ਪੌਣੇ ਪੌਣੇ ਲੱਖ ਦੇ, ਵੇ ਤੂੰ ਕਿੱਥੋਂ ਝੱਲ ਲਏਗਾ।
ਕਰਿਆ ਦੇਖ ਬਿੱਲੋ ਵੈਸੇ ਕਦੇ ਲਾਈਏ ਨਾ, ਉੱਡਦੇ ਬਾਜਾਂ ਨੂੰ ਬਿੱਲੋ ਬਾਜ ਨਾ ਲਗਾਈਏ ਨਾ। ਕਰਿਆ ਦੇਖ ਬਿੱਲੋ ਵੈਸੇ ਕਦੇ ਲਾਈਏ ਨਾ, ਉੱਡਦੇ ਬਾਜਾਂ ਨੂੰ ਬਿੱਲੋ ਬਾਜ ਨਾ ਲਗਾਈਏ ਨਾ।
ਦੋਸਤੋ, ਤੁਸੀਂ ਦੇਖ ਰਹੇ ਹੋ ਮੈਂ ਦਲਜੀਤ ਅਜਨੋਹਾ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲਾ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਦੇ ਪਿੰਡ ਬਾਹੋਵਾਲ ਵਿਖੇ, ਜਿੱਥੇ ਬੱਚਿਆਂ ਦਾ ਬਲਾਇੰਡ ਸਕੂਲ ਹੈ। ਉੱਥੇ ਸਾਡੇ ਨਾਲ ਚੇਅਰਮੈਨ ਸਾਹਿਬ ਨੇ ਆਪਣੇ ਆਤਰ ਸਿੰਘ ਜੀ, ਜਿਹੜੇ ਸਕੂਲ ਚਲਾਉਂਦੇ ਨੇ ਤੇ ਇਹਨਾਂ ਦੇ ਬੱਚੇ। ਅੱਜ ਇੱਥੇ ਬੱਚਿਆਂ ਦੇ ਮਨੋਰੰਜਨ ਲਈ ਸਾਡੇ ਕੋਲ ਕਲਾਕਾਰ ਗੁਰਪ੍ਰੀਤ ਮਾਲਪੁਰੀ, ਅਜੇ ਜਸਵਾਲ, ਜਿਨ੍ਹਾਂ ਨੇ ਆਪਣੇ ਗੀਤਾਂ ਦੇ ਨਾਲ ਬੱਚਿਆਂ ਨੂੰ ਆਨੰਦਿਤ, ਉੱਥੇ ਬੱਚਿਆਂ ਨੇ ਵੀ ਆਪਣੀ ਪ੍ਰਤਿਭਾ ਬਹੁਤ ਹੀ ਵਧੀਆ ਢੰਗ ਨਾਲ ਦਿਖਾਈ ਤੇ ਵੱਖ-ਵੱਖ ਕਲਾਕਾਰਾਂ ਦੇ ਜਿਹੜੇ ਉਹਨਾਂ ਨੇ ਗੀਤ ਸੁਣਾਏ। ਸੋ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਵੀ ਇਹੋ ਜਿਹੇ ਜਿਹੜੇ ਬੱਚਿਆਂ ਦੇ ਜਿੱਥੇ ਸਕੂਲ ਚੱਲਦੇ ਆ, ਉਹਨਾਂ ਸਕੂਲਾਂ ਬਾਰੇ ਲੋਕਾਂ ਤੱਕ ਗੱਲ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਇਹਨਾਂ ਸਕੂਲਾਂ, ਇਹਨਾਂ ਬੱਚਿਆਂ ਨੂੰ ਹੈਲਪ ਕਰਨੀ ਚਾਹੁੰਦੇ ਆ, ਪਰ ਉਹਨਾਂ ਨੂੰ ਕਈ ਵਾਰ ਕਈ ਜਗ੍ਹਾ ਤੇ ਇਹੋ ਜਿਹੇ ਸਥਾਨ ਨਹੀਂ ਮਿਲਦੇ। ਸੋ ਅਸੀਂ ਇਸੇ ਵਿਸ਼ੇ ਨੂੰ ਲੈ ਕੇ, ਇਸੇ ਕੰਟੈਂਟ ਨੂੰ ਲੈ ਕੇ ਅੱਜ ਗੱਲ ਕਰਾਂਗੇ ਪ੍ਰਿੰਸੀਪਲ ਆਪਣੇ ਚੇਅਰਮੈਨ ਜਿਹੜੇ ਇਸ ਸਕੂਲ ਦੇ ਨੇ ਅਤਰ ਸਿੰਘ ਜੀ, ਵੀ ਇਹ ਸਕੂਲ ਕਦੋਂ ਤੋਂ ਚਲਾ ਰਹੇ ਨੇ, ਕਿੰਨੇ ਬੱਚੇ ਤੇ ਕਦੋਂ ਸ਼ੁਰੂ ਕੀਤਾ ਤੇ ਹੁਣ ਤੱਕ ਕਿੰਨੇ ਬੱਚੇ ਨੇ ਤੇ ਕਿਹੜੀਆਂ-ਕਿਹੜੀਆਂ ਸਹੂਲਤਾਂ ਦੇ ਨੇ ਤੇ ਕਿਸ ਤਰ੍ਹਾਂ ਦੀ ਜਿਹੜੀ ਆ ਇਹਨਾਂ ਦੇ ਬੱਚਿਆਂ ਦੀ ਕੋਈ ਤਾਲੀਮ ਦਿੱਤੀ ਜਾਂਦੀ ਹੈ। ਸੋ ਆਪਣੇ ਚੇਅਰਮੈਨ ਸਾਹਿਬ, ਤੁਹਾਡਾ ਸਵਾਗਤ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸਰ, ਆਪਾਂ ਤੁਹਾਡੇ ਸਕੂਲ ਦੇ ਵਿੱਚ ਆਏ ਹਾਂ। ਇਸ ਸਕੂਲ ਦੇ ਵਿੱਚ, ਇਸ ਸਕੂਲ ਦਾ ਨਾਮ ਕੀ ਹੈ ਔਰ ਕਦੋਂ ਤੋਂ ਇਹ ਸ਼ੁਰੂ ਕੀਤਾ ਸੀ?
ਇਹ ਸਕੂਲ ਦਾ ਨਾਮ ਹੈ ਜੀ ਹੈਗਾ 108 ਸੰਤ ਨਾਰਾਇਣ ਦਾਸ ਬਲਾਇੰਡ ਸਕੂਲ। ਜੀ। ਔਰ ਇੱਕ ਸਾਡੀ ਸੁਸਾਇਟੀ ਜਿਹੜੀ ਸਭ ਤੋਂ ਪਹਿਲਾਂ ਅਸੀਂ ਜਿਹੜੀ ਮੇਨਟੇਨ ਕੀਤੀ ਹੋਈ ਹੈ, ਸੁਸਾਇਟੀ ਬਣਾਈ ਹੋਈ ਹੈ, ਉਹਦਾ ਨਾਮ Blind and Handicaps Development Society Malpur। ਇਹ ਜਦੋਂ 2000 ਦੇ ਵਿੱਚ ਤੋਂ ਮੇਰੇ ਨੌਕਰੀ ਲੱਗੀ ਮਾਲਪੁਰ ਕਮੇਟੀ ਦੇ ਵਿੱਚ, ਉਹਦੇ ਬਾਅਦ ਮੇਰੇ ਵਿੱਚ ਇੱਕ ਪਰਮੇਸ਼ਰ ਨੇ ਐਸੀ ਮੇਰੀ ਭਾਵਨਾ ਬਣ ਗਈ ਕਿ ਮੈਂ ਕੋਈ ਇੱਦਾਂ ਦਾ, ਕਿਉਂਕਿ ਹੋਰ ਤਾਂ ਕੁਛ ਕੰਮ ਨਹੀਂ ਕਰ ਸਕਦਾ ਸੀ ਮੈਂ, ਚਲੋ ਕੋਈ ਭਲੇ ਦਾ ਕੰਮ ਕੋਈ ਹੋ ਸਕੇ। ਹਰ ਆਦਮੀ ਚਾਹੁੰਦਾ ਵੀ ਇੱਥੇ ਇਹ ਲੋਕ ਵੀ ਸੁਖਾ ਹੋਵੇ ਤਾਂ ਪਰਲੋਕ ਵਿੱਚ ਸੁਖੀ ਜਾ ਕੇ ਸੁੱਖ ਮਿਲੇ। ਸੋ ਮੈਂ ਸੋਚਿਆ ਕੋਈ ਐਸਾ ਸਕੂਲ ਚੱਲਣਾ ਚਾਹੀਦਾ। ਸੋ ਆਪਾਂ ਬੱਚਿਆਂ ਨੂੰ ਟੋਲ ਟੋਲ ਪਿੰਡਾਂ ਜਾ ਕੇ ਸੇ ਇੱਕ ਸਕੂਲ ਚਲਾਇਆ, ਜਿਹਦਾ ਨਾਮ 108 ਸੰਤ ਨਾਰਾਇਣ ਬਲਾਇੰਡ ਸਕੂਲ ਹੈ। ਸੋ ਹਾਂਜੀ।
ਸਰ, ਅਸੀਂ ਜਿਵੇਂ ਤੁਸੀਂ ਇਹ ਦੱਸਿਆ, ਤੁਸੀਂ ਆਪਣੇ ਬਾਰੇ ਥੋੜ੍ਹਾ ਜਿਹਾ ਦੱਸੋ, ਜਿਵੇਂ ਤੁਸੀਂ ਨਗਰ ਨਿਗਮ ਮਾਲਪੁਰ ਦੇ ਵਿੱਚ ਜੌਬ ਕਰਦੇ ਹੋ ਤੇ ਜਦੋਂ ਇਹ ਉਪਰਾਲਾ ਸ਼ੁਰੂ ਕੀਤਾ, ਤੁਸੀਂ ਆਲੇ ਦੁਆਲੇ ਇਲਾਕੇ ਦੇ ਬਲਾਈਂਡ ਬੱਚਿਆਂ ਨੂੰ ਨਾਲ ਲਿਆ ਕੇ ਕੋਸ਼ਿਸ਼ ਕੀਤੀ ਵੀ ਇੱਥੇ ਲਿਆਈਏ। ਇਹ ਜਿਹੜਾ ਉਪਰਾਲਾ ਕਦੋਂ ਸ਼ੁਰੂ, ਕਿਸ ਤਰ੍ਹਾਂ ਸਹਿਯੋਗ ਸੁਸਾਇਟੀ ਜਿਹੜੀ ਤੁਸੀਂ ਉਹ ਸੁਸਾਇਟੀ ਦੇ ਨਾਲ ਸ਼ੁਰੂ ਕੀਤਾ ਤੇ ਕੀ ਮਨੋਰਥ ਸੀਗਾ ਤੁਹਾਡਾ ਬੱਚਿਆਂ ਨਾਲ ਲਿਆਉਣ?
ਬਸ ਪਹਿਲਾਂ ਮੈਂ ਇਕੱਲਾ ਹੀ ਸੀ ਜੀ। ਇੱਕ ਸ਼ਲੋਕ ਵੀ ਆਪਾਂ ਇੱਦਾਂ ਸ਼ੇਰ ਵੀ ਸੁਣਦੇ ਕੋਈ, "मैं अकेला ही था, लोग मिलते गए, काफिला बनता गया।"
Very good.
ਤਾਂ ਪਹਿਲਾਂ ਮੈਂ ਅਕੇਲਾ ਹੀ ਚੱਲਿਆ ਸੀ। ਜੀ। ਸੋ ਅਕੇਲੇ ਵੀ ਮੈਂ ਸੁਰਜੀਤ ਦੇ, ਜਿਹੜੇ ਸੁਰਜੀਤ ਦੇ ਕੱਪੜੇ ਵਾਲੇ ਹੈਗੇ, ਉਹਨਾਂ ਦੇ ਮਕਾਨ ਕਿਰਾਏ ਤੇ ਲਿਆ ਸੀ 2003 ਦੇ ਵਿੱਚ। ਜੀ। ਉੱਥੋਂ ਇੱਕ ਬੱਚਾ ਆਇਆ ਸੀ ਘਨਸ਼ਿਆਮ। ਜੀ। ਉਸ ਬੱਚੇ ਨੂੰ ਸਟਾਰਟ ਕੀਤਾ ਜੀ। ਉਹ ਬੱਚਾ ਅੱਜ ਗਾਜ਼ੀਆਬਾਦ ਵਿੱਚ ਟੀਚਰ ਹੈ, ਗਾਜ਼ੀਆਬਾਦ ਉੱਥੇ ਟੀਚਰ ਹੈ ਜੀ, ਸੰਗੀਤ ਦਾ ਟੀਚਰ ਹੈ। ਔਰ ਇਸ ਤਰੀਕੇ ਨਾਲ ਫਿਰ ਹੋਰ ਬੱਚੇ ਆਉਂਦੇ ਜਾਂਦੇ ਰਹੇ। ਲੜਕੇ ਸਾਡੇ BA, MA ਕਰਦੇ ਬੱਚੇ, ਔਰ ਦੋ ਮੁੰਡੇ, ਇਹ ਪਿੰਡ ਹੈ ਕਿਹੜਾ, ਚੱਕਟਾਰੂ ਦੇ ਦੋ ਮੁੰਡੇ ਆਏ ਸੀ ਨਿਸ਼ਾਂਤ ਬੱਚੇ, ਉਹ ਵੀ ਬੜੇ ਅੱਛੇ ਹੁਸ਼ਿਆਰ ਬੱਚੇ ਸੀਗੇ, ਉਹ MA ਕਰ ਰਹੇ ਇਸ ਟਾਈਮ। ਇਹ ਮੇਰੇ ਬੱਚੇ BA ਕਰ ਰਹੇ ਹੈ, ਗੋਬਿੰਦ ਹੈ, ਰੋਹਿਤ ਹੈ, ਇਹ ਬੱਚੇ BA ਕਰ ਚੁੱਕੇ, ਮੰਨ ਲਓ ਲਾਸਟ ਇਹਨਾਂ ਦਾ ਸਾਲ ਸੀਗਾ ਇਹ। ਔਰ ਇੱਕ ਮੁੰਡਾ ਰਣਜੀਤ ਸਿੰਘ, ਉਹ ਰਿਆਤ ਬਾਹਰਾ ਕਾਲਜ ਉੱਥੇ ਨੌਕਰੀ ਲੱਗ ਚੁੱਕਿਆ, ਉਹ ਕੰਮ ਕਰਾ ਰਿਹਾ ਬੱਚਿਆਂ ਨੂੰ। ਸੋ ਸਾਨੂੰ ਖੁਸ਼ੀ ਹੁੰਦੀ ਹੈ। ਮੇਰਾ ਮਤਲਬ ਇਹ ਹੈ ਕਿ ਬਈ ਮੈਂ ਚਾਹੁੰਦਾ ਸੀ ਵੀ ਕੋਈ ਇੱਦਾਂ ਦਾ ਭਲਾ ਦਾ ਕੰਮ ਹੋਵੇ, ਬੱਚੇ ਘਰਾਂ ਦੇ ਵਿੱਚ ਬੈਠੇ ਇਹਨਾਂ ਨੇ ਕਿਆ ਕਰਨਾ। ਸੋ ਉਹ ਮੇਰਾ ਪਰਮੇਸ਼ਰ ਨੇ ਐਸੀ ਮੇਰੀ ਬੇਨਤੀ ਸਵੀਕਾਰ ਕੀਤੀ। ਸੋ ਬੱਚੇ ਪੜ੍ਹ ਲਿਖ ਕੇ ਜਾ ਰਹੇ ਹੈ, ਮੈਨੂੰ ਬੜੀ ਖੁਸ਼ੀ ਹੈ। ਮੇਰੀ ਜਿਹੜੀ ਜੀਵਨ ਸੰਗਨੀ ਮਾਲਤੀ ਦੇਵੀ ਹੈ, ਮਾਦਰੀ, ਉਹ ਵੀ ਮੇਰਾ ਸਾਰਾ ਕੋਆਪਰੇਸ਼ਨ ਕਰਦੇ ਨੇ। ਬੱਚੇ ਦੇ ਕੱਪੜੇ ਵਾਸ਼ ਕਰਨਾ, ਹੁਣ ਤਾਂ ਚਲੋ ਵਾਸ਼ਿੰਗ ਮਸ਼ੀਨ ਹੈਗੀ ਮੇਰੇ ਕੋਲ, ਜਨਰੇਟਰ ਹੈ, ਸਭ ਕੁਛ ਹੈ, AC ਲੱਗੇ ਹੋਏ ਹੈ। ਉਸ ਤੋਂ ਪਹਿਲਾਂ ਜਦ ਕਿਰਾਏ ਤੇ ਅਸੀਂ ਰਹੇ 10 ਸਾਲ, ਉਹ ਬੜੇ ਸਾਡੇ ਯਾਦਗਾਰ ਜਿਹੜੇ ਸਾਲ ਸੀਗੇ, ਉਹ ਟਾਈਮ ਅਸੀਂ ਭੁੱਲ ਨਹੀਂ ਸਕਦੇ। ਪਿਛਲੇ ਟਾਈਮ ਨੂੰ ਯਾਦ ਕਰਕੇ ਅਗਲਾ ਜਿਹੜਾ ਟਾਈਮ ਹੈ ਉਹਨੂੰ ਅੱਛਾ ਆਪਾਂ ਵਧੀਆ ਬਣਾ ਸਕਦੇ ਹਾਂ। ਸੋ ਇਸ ਕਰਕੇ ਉਹਨਾਂ ਦੀ ਬੜੀ ਦੇਣ ਹੈ ਕਿ ਉਹ ਸਾਰਾ ਮੇਨਟੇਨ ਕਰਦੇ, ਪ੍ਰਿੰਸੀਪਲ ਨੇ ਉਹ ਤੇ।
ਸਰ, ਜਿਵੇਂ ਤੁਹਾਡੀ ਐਜੂਕੇਸ਼ਨ ਕਿੰਨੀ ਹੈ ਤੇ ਪ੍ਰਿੰਸੀਪਲ ਮੈਮ ਜਿਹੜੇ ਇਸ ਸਕੂਲ ਨੂੰ ਚਲਾ ਰਹੇ, ਤੁਸੀਂ ਤਾਂ ਚੇਅਰਮੈਨ ਹੋ, ਕਿੰਨੀ ਕਿੰਨੀ ਐਜੂਕੇਸ਼ਨ ਤੁਹਾਡੀ?
ਐਕਚੁਅਲੀ ਮੈਂ ਸਰ ਸੌਰੀ ਚਾਹਾਂਗਾ ਮੈਂ ਨਾ, ਚੇਅਰਮੈਨ ਤਾਂ ਸਾਡੇ ਜਿਹੜੇ ਹੈਗੇ ਉਹ ਮੈਂ ਬਣਾਇਆ, ਬਣੇ ਉਹ ਦੂਸਰੇ ਆਪਣੇ ਕੋਟਲਾ ਪਿੰਡ ਦੇ ਹੈਗੇ ਭਾਈ ਸਾਹਿਬ ਜੀ।
ਹੈਪੀ, ਹੈਪੀ।
ਹਾਂ, ਨਾਗਰਾ ਜੀ, ਹੈਪੀ ਨਾਗਰਾ ਜੀ।
ਹਾਂਜੀ।
ਉਹਨਾਂ ਨੂੰ ਥਾਪਿਆ ਹੋਇਆ ਹੈ। ਤੇ ਅਸ਼ਵਨੀ ਖੰਨਾ ਜੀ ਜੱਜੋ ਵਾਲੇ, ਉਹ ਵਾਈਸ ਚੇਅਰਮੈਨ ਨੇ।
ਜੀ।
ਤੇ ਮੈਂ ਪ੍ਰਧਾਨ।
ਜੀ।
ਤੇ ਪ੍ਰਧਾਨਗੀ ਮਤਲਬ ਪ੍ਰਧਾਨ, ਮੈਂ ਪ੍ਰਧਾਨਗੀ ਮਤਲਬ ਨਹੀਂ ਹੈ, ਸੇਵਾਦਾਰ ਹੀ ਹੁੰਦਾ ਤਾਂ, ਮਤਲਬ ਕਿ ਜਿਹੜਾ ਡੈਜਿਗਨੇਸ਼ਨ ਹੈ ਉਹਦਾ। ਸਾਡੇ ਦੀਪਕ ਜੀ ਹੈਗੇ, ਸਲੂਜਾ ਜੀ, ਉਹ ਹੁਸ਼ਿਆਰਪੁਰ ਤੋਂ ਜੁਆਇੰਟ ਸੈਕਟਰੀ ਹੈ। ਇਹ ਸੈਣੀ, ਜਸਵੰਤ ਸੈਣੀ, ਆਪਣੇ ਡਾਕਟਰ ਸਾਹਿਬ ਮੇਰੇ, ਡਾਕਟਰ ਜੱਸੀ ਸੈਣੀ, ਉਹ ਜਨਰਲ ਸੈਕਟਰੀ ਸਾਡੀ ਸੁਸਾਇਟੀ ਦੇ।
ਹਾਂਜੀ।
ਸੋ ਇੱਦਾਂ ਮੇਨਟੇਨੈਂਸ। ਸਾਡੇ ਰਾਮਕ੍ਰਿਸ਼ਨ ਮਹਾਰਾਜ ਜੀ, ਦੂਸਰੇ ਸੰਤ ਧਰਮੇਸ਼ ਦਾਸ ਮਹਾਰਾਜ ਜੀ, ਰਮੇਸ਼ ਦਾਸ ਮਹਾਰਾਜ ਜੀ ਕਲਰਾਂ ਤੋਂ, ਉਹ ਵੀ ਬੜੇ, ਉਹ ਸਾਡੇ ਸੰਸਥਾਪਕ ਹੈ, ਮਤਲਬ ਯਾਨੀ ਸਰਪ੍ਰਸਤ ਉਹਨਾਂ ਨੂੰ ਬਣਾਇਆ ਸੀ। ਸੋ ਇਸ ਦਾ ਇਹ ਸਿਸਟਮ, 11 ਮੈਂਬਰ ਹੈ ਸਾਡੇ, ਇੱਦਾਂ ਸਿਸਟਮ ਚੱਲ ਰਿਹਾ ਹੈ।
ਸਰ, ਜਦੋਂ ਇਹ ਸੁਸਾਇਟੀ ਬਣਾਈ ਸੀ, ਜਿਵੇਂ ਹੁਣ ਸੰਤ ਰਮੇਸ਼ ਦਾਸ ਸ਼ੇਰਪੁਰ ਕਲਾਂ ਜਾਂ ਹੋਰ ਜਿਹੜੇ ਆ ਜੱਸੀ ਹੋਰੀ ਆ ਜਾਂ ਨਾਗਰਾ, ਹੈਪੀ ਨਾਗਰਾ ਹੋਰੀ ਆ, ਉਹ ਵੀ ਸੁਸਾਇਟੀ ਦੇ ਨਾਲ ਸਮੇਂ-ਸਮੇਂ ਤੇ ਕਰਦੇ। ਹੁਣ ਤੱਕ ਕਿੰਨੇ ਬੱਚੇ ਤੁਹਾਡੇ ਕੋਲੋਂ ਜਾ ਕੇ, ਜਿਵੇਂ ਤੁਸੀਂ ਦੱਸਿਆ ਪਿੱਛੇ ਜਿਹੇ ਸਾਨੂੰ ਇਸ ਚੀਜ਼ ਦਾ ਵੀ ਪਤਾ ਲੱਗਾ ਸੀ ਵੀ ਜੋ ਲੜਕੀਆਂ ਇੱਥੇ ਸੀਗੀਆਂ, ਤੁਸੀਂ ਉਹਨਾਂ ਦੇ ਵਿਆਹ ਵੀ ਕੀਤੇ।
ਹਾਂ।
ਤੇ ਉਹ ਲੜਕੀਆਂ ਦੇ ਜਿਹੜੇ ਵਿਆਹ ਕੀਤੇ ਅੱਜ ਕੱਲ੍ਹ ਆਪਣੇ ਹੈਗੇ ਆ। ਤੇ ਹੁਣ ਤੱਕ ਕਿੰਨੇ ਬੱਚੇ ਤੁਸੀਂ ਇੱਥੋਂ ਜਿਹੜੇ ਇਸ ਸਕੂਲ ਤੋਂ ਤੁਹਾਡੇ ਕੋਲੋਂ ਜਾ ਕੇ ਜਿਹੜੇ ਪੜ੍ਹ ਕੇ ਜੌਬ ਤੇ ਲੱਗ ਚੁੱਕੇ ਆ ਜਾਂ ਕਿੰਨੇ ਬੱਚੇ ਜਾ ਚੁੱਕੇ?
ਬੱਚੇ ਲਗਭਗ 35 ਬੱਚੇ ਸਾਡੇ ਕੋਲੋਂ ਜੀ ਜੋ ਚਲੇ ਗਏ ਆ ਪੜ੍ਹ ਲਿਖ ਕੇ, ਕੋਈ ਸੈਂਟਰ ਖੋਲ੍ਹਿਆ ਕਿਸੇ ਕੋਲ ਨੌਕਰੀ ਲੱਗੇ ਮੁੰਡੇ, ਕੋਈ ਨੌਕਰੀ ਲੱਗੇ ਸਰਕਾਰੀ, ਕੋਈ ਪ੍ਰਾਈਵੇਟ ਨੌਕਰੀ ਲੱਗੇ ਮੁੰਡੇ। ਤੇ ਜਿਹੜੀ ਬੱਚੀਆਂ ਸੀਗੀਆਂ ਚਾਰ ਪੰਜ, ਉਹਨਾਂ ਦਾ ਅਸੀਂ ਵਿਆਹ ਕਰਤਾ। ਤੇ ਇਹ ਬੱਚੀਆਂ ਮੇਰੇ ਕੋਲ ਰਹੀਆਂ 4 ਸਾਲ, 5 ਸਾਲ, ਔਰ ਕੁਝ ਬੱਚੀਆਂ ਬਚਪਨ ਤੋਂ ਰਹੀਆਂ ਮੇਰੇ ਕੋਲ, ਲਕਸ਼ਮੀ ਵਗੈਰਾ, ਉਹਨਾਂ ਦੇ ਬੱਚਿਆਂ ਦੇ ਵਿਆਹ ਕੀਤੇ। ਲਕਸ਼ਮੀ ਦੇ ਦੋ ਬੱਚੇ ਹੈ, ਸ਼ਿਵਾਨੀ ਕੁੜੀ ਸੀਗੀ, ਉਹਦਾ ਵਿਆਹ ਕੀਤਾ, ਉਹਦੇ ਵੀ ਦੋ ਬੱਚੇ ਹੈਗੇ ਆ। ਸੋ ਇਹ ਬੱਚੇ ਉਹ ਵਿੱਚ ਵਿਆਹ ਵੀ ਉਹਦਾ ਉਹਨਾਂ ਦੇ ਨਾਲ ਕੀਤੇ ਜਿਹੜੇ ਨੌਕਰੀ ਕਰਦੇ ਮੁੰਡੇ।
ਜੀ।
ਇੱਦਾਂ ਨਹੀਂ ਵੀ ਚਲੋ ਜੀ ਟਾਈਮ ਨਹੀਂ ਪਾਸ ਕੀਤਾ। ਉਹ ਕੁੜੀਆਂ ਸੁੱਖ ਮਨਾ ਰਹੀਆਂ, ਬੜਾ ਆਰਾਮ ਉਹਨਾਂ ਨੂੰ ਹੈਗਾ। ਉਹਨਾਂ ਦੇ ਘਰਾਂ 'ਚ ਏਸੀ ਲੱਗੇ ਹੋਏ, ਪੱਖੇ ਲੱਗੇ ਹੋਏ, ਹਰ ਚੀਜ਼ ਹੈ, ਸੁਵਿਧਾ ਪੂਰੀ ਫੈਸਿਲਿਟੀ ਹੈ।
ਸਰ, ਇਹ ਬੱਚੇ ਜਿਵੇਂ ਅਸੀਂ ਦੇਖਦੇ ਹਾਂ, ਇੱਥੇ ਦੇਖਿਆ ਛੋਟੇ ਤੋਂ ਲੈ ਕੇ ਵੱਡੇ ਬੱਚੇ, ਬੀਏ ਤੱਕ ਦੇ ਬੱਚੇ ਆ, ਇਹਨਾਂ ਦੀ ਪੜ੍ਹਾਈ ਦਾ ਕਿਸ ਤਰ੍ਹਾਂ ਕੀਤਾ ਜਾਂਦਾ?
ਇੱਥੇ ਟੀਚਰ ਰੱਖੇ ਹੋਏ ਜੀ, ਸਪੈਸ਼ਲ ਟੀਚਰ ਰੱਖੇ ਹੋਏ ਆ। ਰੀਤੂ ਮੈਡਮ ਆਉਂਦੇ ਆ, ਕਮਲੇਸ਼ ਮੈਡਮ ਆਉਂਦੇ ਆ, ਤੇ ਇਹਨਾਂ ਬੱਚਿਆਂ ਨੂੰ ਜਿਹੜੀ ਇੰਕ ਵਾਲੀ, ਸਿਆਹੀ ਵਾਲੀ ਜਿਹੜੀ ਕਿਤਾਬ ਹੁੰਦੀ, ਪੜ੍ਹ ਕੇ ਸੁਣਾਉਂਦੇ ਆ। ਕੋਈ ਸਿਲੇਬਸ 10ਵੀਂ ਦਾ ਸਿਲੇਬਸ ਹੈ, ਕੋਈ 10th class ਦਾ, ਕੋਈ 12ਵੀਂ ਦਾ ਸਿਲੇਬਸ ਹੈ, ਉਹਨੂੰ ਪੜ੍ਹ ਕੇ ਸੁਣਾਉਣਾ ਔਰ ਰਿਕਾਰਡ ਕਰ ਦੇਣਾ।
ਜੀ।
ਫਿਰ ਇਹ ਬੱਚੇ ਆਪ ਹੀ ਸਟੱਡੀ ਕਰ ਲੈਂਦੇ ਆ। ਪੇਪਰਾਂ 'ਚ ਸਾਡੀ ਬੜੀ ਹੈਲਪ ਕਰਦੇ ਆ ਜੀ। ਔਰ ਖਾਲਸਾ ਕਾਲਜ ਦੇ ਜਿਹੜੇ ਸਾਡੇ ਭਾਈ ਸਾਹਿਬ ਜੀ, ਸਾਡੇ ਪ੍ਰਿੰਸੀਪਲ ਜੀ ਪਰਮਿੰਦਰ ਜੀ, ਬਹੁਤ ਸਾਨੂੰ ਸਪੋਰਟ ਕਰਦੇ ਨੇ। ਔਰ ਇਸ ਤਰ੍ਹਾਂ ਸਾਡੇ ਭੈਣ ਜੀ ਹੈਗੇ ਰੇਨੂ ਬਾਲਾ ਜੀ, ਬੁਆਏਜ਼ ਸਕੂਲ ਦੇ ਵਿੱਚ, ਉਹ ਸਾਨੂੰ ਬੜਾ ਹੈਲਪ ਸਾਡੀ ਕਰਦੇ ਹੈ। ਇੱਦਾਂ ਸਾਡੇ ਇੱਕ ਸ਼ਹੀਦਾਂ ਪਬਲਿਕ ਸਕੂਲ ਹੈਗਾ, ਬਾਬਾ ਅਜੀਤ ਸਿੰਘ ਸ਼ਹੀਦਾਂ ਪਬਲਿਕ ਸਕੂਲ ਜਿਹੜਾ ਹੈ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਕੂਲ, ਹਾਂਜੀ।
ਹਾਂਜੀ, ਉਹ ਭੈਣ ਜੀ ਸਾਡੇ ਜਿਹੜੇ ਪ੍ਰਿੰਸੀਪਲ ਹੈਗੇ ਰਾਜਵਿੰਦਰ ਜੀ, ਔਰ she is also very nice.
ਰਾਜਵਿੰਦਰ ਕੌਰ। ਜੀ। Yes.
ਔਰ ਬਹੁਤ ਕੋਆਪਰੇਟ ਕਰਦੇ ਨੇ ਸਾਡੀ ਸੰਸਥਾ ਨੂੰ। ਸੋ ਇੱਦਾਂ ਦੁਆਬਾ ਵਾਲੇ ਭੈਣ ਜੀ ਸਾਡੇ, ਰੋਜੀ ਭੈਣ ਜੀ, ਉਹ ਸਾਡੀ ਸੰਸਥਾ ਨੂੰ ਬੜਾ ਡੋਨੇਸ਼ਨ ਦਿੰਦੇ, ਹਰ ਸਾਲ, ਹਰ ਮਹੀਨੇ ਦਿੰਦੇ ਆ।
ਹਾਂਜੀ।
ਔਰ ਸਾਡੇ ਪੱਕੇ ਜਿਹੜੇ ਦਾਨੀ ਸੱਜਣ ਜਿਹੜੇ ਭਾਈ ਸਾਹਿਬ ਸਾਡੇ ਗੁਰਵਿੰਦਰ ਜੀ, ਆਪਣੇ ਰਿਆਤ ਬਾਹਰਾ ਕਾਲਜ ਦੇ ਚੇਅਰਮੈਨ ਸਾਹਿਬ, ਉਹ ਵੀ ਹਰ ਮੰਥਲੀ ਦਿੰਦੇ।
ਜੀ।
ਇਹ ਰੰਗ ਫਕੀਰੀ ਦੇ ਸੋਹਣਿਆ, ਦੇਖੀ ਜਾ ਚੁੱਪ ਕਰਕੇ, ਪੀਰਾਂ ਦੀ ਪੀਰੀ ਦੇ।
ਪੀਰਾਂ ਦੀ ਪੀਰੀ ਦੇ, ਪੀਰਾਂ ਦੀ ਪੀਰੀ ਦੇ, ਸੋਹਣਿਆ ਦੇਖੀ ਜਾ ਚੁੱਪ ਕਰਕੇ, ਇਹ ਰੰਗ ਫਕੀਰੀ ਦੇ, ਸੋਹਣਿਆ ਦੇਖੀ ਜਾ ਚੁੱਪ ਕਰਕੇ।
ਆਪਣੇ ਰਿਆਤ ਬਾਹਰਾ ਕਾਲਜ ਦੇ ਚੇਅਰਮੈਨ ਸਾਹਿਬ, ਉਹ ਵੀ ਹਰ ਮੰਥਲੀ ਦਿੰਦੇ। ਸੋ ਇੱਦਾਂ ਕਰਕੇ ਵੀ ਇਹ ਕੋਈ ਘਾਟ ਨਹੀਂ। ਅਸੀਂ ਇਹ ਚਾਹੁੰਦੇ ਨਹੀਂ ਕਿ ਕਰੋੜਾਂ ਰੁਪਏ ਇਕੱਠੇ ਕਰਨੇ, ਲੇਕਿਨ ਆਟਾ ਦਾਲ ਦਾ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਵਧੀਆ ਕੰਮ ਚੱਲਦਾ।
ਸਰ, ਹੋਰ ਕੋਈ ਗੱਲ ਸਕੂਲ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ, ਦੱਸਣਾ ਚਾਹੁੰਦੇ ਹੋ ਇਸ ਸਕੂਲ ਬਾਰੇ?
ਸਕੂਲ ਬਾਰੇ ਵੈਸੇ ਇਹ ਤਾਂ ਤੁਹਾਡਾ ਮੈਂ ਫਿਰ ਇੱਕ ਵਾਰ ਧੰਨਵਾਦ ਕਰਦਾ ਕਿ ਰਾਜਿੰਦਰ ਜੀ, ਤੁਸੀਂ, ਅਜਨਵਾ ਦਲਜੀਤ ਜੀ ਔਰ ਜੀ ਜਿੰਨੇ ਪੱਤਰਕਾਰ ਹੈਗੇ ਇਸ ਇਲਾਕੇ ਦੇ, ਉਹ ਸਾਰੇ ਇਸ ਸੰਸਥਾ ਤੇ ਬੜਾ ਨਜ਼ਰ ਰੱਖਦੇ, ਬੜਾ ਪਿਆਰ ਕਰਦੇ, ਸਤਿਕਾਰ ਦਿੰਦੇ ਤੁਸੀਂ ਸਾਰੇ ਜਣੇ। ਸੋ ਤੁਹਾਡਾ ਸਾਰਿਆਂ ਦਾ ਸ਼ੁਕਰਾਨਾ ਕਰਦਾ ਤੇ ਪਬਲਿਕ ਨੂੰ ਕਹਿੰਦਾ ਵੀ ਬੱਚਾ ਕੋਈ ਵੀ ਤੁਹਾਡੇ ਨਜ਼ਰ 'ਚ ਹੈ, ਕਿੱਥੇ ਵੀ ਹੈ, ਕੋਈ ਨੇਤਰਹੀਣ ਹੈ, ਕੋਈ ਅਪੰਗ ਬੱਚਾ ਹੈ, ਚੱਲ ਨਹੀਂ ਸਕਦਾ, ਤੁਰ ਨਹੀਂ ਸਕਦਾ, ਉਹ ਬੱਚਾ ਮੇਰੇ ਕੋਲ ਇੱਥੇ ਤੁਸੀਂ ਲਿਆਓ। ਖਾਣਾ ਪੀਣਾ, ਰਹਿਣਾ, ਵਸਤਰ, ਪੜ੍ਹਾਈ, ਐਜੂਕੇਸ਼ਨ ਸਭ ਫ੍ਰੀ ਹੈ। ਕੁਛ ਬੱਚੇ ਨੂੰ ਦੇਣਾ ਨਹੀਂ। ਹਾਂ, ਕੋਈ ਆਪਣਾ ਇੱਛਾ ਅਨੁਸਾਰ ਕੋਈ ਦੇਣਾ ਚਾਹੁੰਦਾ ਹੈ, ਬੱਚੇ ਦਾ ਮਾਪੇ, ਉਹ ਦੇ ਸਕਦਾ। ਸਾਡੇ ਕੋਈ ਕੰਡੀਸ਼ਨ ਨਹੀਂ ਕਿ ਅਸੀਂ ਕੋਈ ਪੈਸੇ ਲੈਣੇ ਬੱਚੇ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਬਲਾਇੰਡ ਸਕੂਲ ਦੇ ਜਿਹੜੇ ਇਹਨਾਂ ਦੱਸਿਆ ਪ੍ਰਧਾਨ ਕਮੇਟੀ ਬਣਾਈ ਆ, ਇਹਨਾਂ ਨੇ ਬਖੂਬੀ ਦੱਸਿਆ। ਸਾਡਾ ਤਾਂ ਸਬੱਬ ਬਣ ਗਿਆ, ਉਹੀ ਅਸੀਂ ਇੱਥੇ ਆਉਣਾ, ਬੱਚਿਆਂ ਨੂੰ ਮਿਲਣ ਆਏ ਸੀਗੇ, ਪਰ ਬਹੁਤ ਵਧੀਆ ਲੱਗਾ ਇੱਥੇ ਬੱਚਿਆਂ ਨੂੰ ਦੇਖ ਕੇ ਤੇ ਇਹਨਾਂ ਦੀ ਜਿਹੜੀ ਆਪਣੀ ਰਹਿਣ ਸਹਿਣ ਦੀ ਵਿਵਸਥਾ ਨੂੰ ਦੇਖ ਕੇ ਤੇ ਨਾਲ ਦੀ ਨਾਲ ਇਹਨਾਂ ਦਾ ਜਿਹੜਾ ਇੱਥੇ ਕਿਸੇ ਵੀ ਤਰ੍ਹਾਂ ਦਾ ਮੈਨੇਜਮੈਂਟ ਆ, ਬਹੁਤ ਵਧੀਆ ਪ੍ਰਭਾਵਸ਼ਾਲੀ ਢੰਗ ਨਾਲ ਬੱਚਿਆਂ ਨੂੰ ਹਰ ਸਹੂਲਤ ਦਿੰਦੇ ਆ, ਪੜ੍ਹਾਈ ਦਿੱਤੀ ਜਾਂਦੀ ਆ ਔਰ ਨਾਲ ਦੀ ਨਾਲ ਮਿਊਜ਼ਿਕ ਦੀ ਹਰ ਤਰ੍ਹਾਂ ਦਾ ਟੀਚਰ, ਜਿਹੜਾ ਬੱਚਾ ਜੋ ਕੋਈ ਚਾਹੁੰਦਾ, ਉਹਨੂੰ ਹਰ ਤਰ੍ਹਾਂ ਦਾ ਟੀਚਰ ਇੱਥੇ ਅਵੇਲੇਬਲ ਕੀਤਾ ਜਾਂਦਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਕੀਤੀ ਗੱਲਬਾਤ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ, ਜਿਵੇਂ ਇਹਨਾਂ ਨੇ ਦੱਸਿਆ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਬੱਚਾ ਇੱਥੇ ਹੈਗਾ ਜਿਹੜਾ ਪਰਿਵਾਰ ਅਫੋਰਡ ਨਹੀਂ ਕਰ ਸਕਦਾ ਜਾਂ ਕਰ ਸਕਦਾ, ਇਹਨਾਂ ਤੱਕ ਕਰ ਸਕਦਾ। ਇਹ ਉੱਥੇ ਬੱਚੇ ਦੀ ਪੜ੍ਹਾਈ, ਰਹਿਣ ਸਹਿਣ ਸਾਰਾ ਨਿਸ਼ੁਲਕ ਜਿਹੜਾ ਫ੍ਰੀ ਕਰਦੇ ਆ ਹੁਸ਼ਿਆਰਪੁਰ।